ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਟ੍ਰਿਕ ਲੈ ਕੇ ਆਈ ਹਾਂ ਕਿ ਜਦੋਂ ਵੀ ਆਪਾਂ ਕਿਸੇ ਸਿੰਥੈਟਿਕ ਸੂਟ ਤੇ ਜਾਂ ਕਿਸੇ ਵੀ ਸਲਵਾਰ ਦੇ ਪੌਂਚੇ ਬਣਾਉਂਦੇ ਆ ਤੇ ਪੌਂਚੇ ਬਣਾਉਣ ਲੱਗਿਆਂ ਸਾਨੂੰ ਇੱਕ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ ਕਿ ਜਦੋਂ ਵੀ ਆਪਾਂ ਪੌਂਚਾ ਇਸ ਤਰ੍ਹਾਂ ਬਣਾਉਣ ਲੱਗਦੇ ਆ ਮਸ਼ੀਨ ਤੇ, ਤੇ ਸਾਡਾ ਜਿਹੜਾ ਕੱਪੜਾ ਉਹ ਸਾਰਾ ਇੱਧਰਲੀ ਸਾਈਡ ਡਿੱਗ ਜਾਂਦਾ ਆ ਤੇ ਇਹਦੇ ਨਾਲ ਸਾਨੂੰ ਬਹੁਤ ਮੁਸ਼ਕਲ ਆਉਂਦੀ, ਪੌਂਚਾ ਬਣਾਉਣ ਵਿੱਚ ਬਹੁਤ ਹੀ ਮਤਲਬ ਦਿੱਕਤ ਆਉਂਦੀ। ਤੇ ਇਹਦੇ ਲਈ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਟ੍ਰਿਕ ਦੱਸਾਂਗੀ। ਤੁਸੀਂ ਕੀ ਕਰਨਾ, ਇਸ ਤਰ੍ਹਾਂ ਕਰਕੇ ਆਪਣੀ ਸਾਰੀ ਸਲਵਾਰ ਜਿਹੜੀ ਆ ਇਹਨੂੰ ਇਸ ਤਰ੍ਹਾਂ ਕਰਕੇ ਇਕੱਠੀ ਕਰ ਲੈਣਾ ਵਾ। ਇਕੱਠੀ ਕਰਨ ਤੋਂ ਬਾਅਦ ਇਹਨੂੰ ਆਪਾਂ ਕੀ ਕਰਾਂਗੇ, ਕੋਈ ਵੀ ਕੱਪੜੇ ਦਾ ਛੋਟਾ ਜਿਹਾ ਪੀਸ ਲੈ ਕੇ ਤੇ ਇਹਨੂੰ ਇੱਥੇ ਆਪਾਂ ਇਸ ਤਰ੍ਹਾਂ ਕਰਕੇ ਬੰਨ੍ਹ ਦੇਣਾ ਹੈ। ਇਹਨੂੰ ਆਪਾਂ ਗੰਢ ਬੰਨ੍ਹ ਦੇਣੀ ਹੈ ਇੱਕ, ਤੇ ਗੰਢ ਬੰਨ੍ਹਣ ਤੋਂ ਬਾਅਦ ਜਦੋਂ ਆਪਾਂ ਪੌਂਚਾ ਬਣਾਵਾਂਗੇ ਤੇ ਸਾਡੀ ਸਲਵਾਰ ਜਿਹੜੀ ਆ ਦੇਖਿਓ ਬਿਲਕੁਲ ਵੀ ਹੁਣ ਨੀਚੇ ਨਹੀਂ ਡਿੱਗੇਗੀ। ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਆ ਪੂਰੀ ਸਲਵਾਰ ਆ ਉਹ ਬਿਲਕੁਲ ਮਸ਼ੀਨ ਦੇ ਉੱਪਰ ਹੀ ਪਈ ਰਹੇਗੀ ਤੇ ਅਸੀਂ ਬਹੁਤ ਹੀ ਆਸਾਨੀ ਦੇ ਨਾਲ ਪੌਂਚੇ ਜਿਹੜੇ ਆ ਉਹ ਬਣਾ ਸਕਾਂਗੇ। ਜੇ ਤੁਹਾਨੂੰ ਮੇਰੀ ਟ੍ਰਿਕ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।